ਅੱਜ ਮੈਂ ਸਾਰੀ ਦੁਨੀਆ ਨੂੰ ਇਹ ਗੱਲ ਦੱਸਣੀ ਚਾਹੁੰਦਾ ਵੀ ਤੁਹਾਨੂੰ ਇਸ ਗੱਲ ਦਾ ਪਤਾ ਲੱਗ ਗਿਆ ਹੋਊਗਾ ਵੀ ਮੇਰੇ ਪੁੱਤ ਨੂੰ ਸਿੱਧੂ ਮੂਸੇਵਾਲਾ ਕਿਉਂ ਕਹਿੰਦੇ ਆ, ਕਿਉਂਕਿ ਉਹਨੇ ਆਪਣਾ ਨਾਮ ਕਦੇ ਵਰਤੇ ਨਹੀਂ ਸੀ। ਉਹਨੇ ਹਮੇਸ਼ਾ ਸਿੱਧੂ ਮੂਸੇਵਾਲਾ ਇਸ ਕਰਕੇ ਆਪਦੇ ਨਾਂ ਦੇ ਪਿੱਛੇ ਲਾਇਆ ਸੀ ਵੀ ਇੱਥੇ ਦਾ ਜੰਪਲ ਹਰ ਇੱਕ ਬੰਦਾ ਆਪਦੇ ਆਪ ਨੂੰ, ਹਰ ਇੱਕ ਨੌਜਵਾਨ ਆਪਣੇ ਆਪ ਨੂੰ ਸਿੱਧੂ ਮੂਸੇਵਾਲਾ ਕਹੇ। ਉਹਨੇ ਸ਼ੁਭਦੀਪ ਨਾਮ ਬਣਾਉਣ ਦੀ ਬਜਾਏ ਸਿੱਧੂ ਮੂਸੇਵਾਲਾ ਨਾਮ ਬਣਾਇਆ। ਇਹ ਗੱਲ ਵੱਖਰੀ ਹੈ ਵੀ ਵਕਤ ਦੀ ਮਾਰ ਪਈ, ਸਿੱਧੂ ਮੂਸੇਵਾਲਾ ਸੀ, ਅੱਜ ਮੂਸਾ ਸਿੱਧੂ ਵਾਲਾ ਬਣ ਗਿਆ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਸਾਰੇ ਇੱਕ ਬਰਾਦਰੀ ਤੋਂ ਗਰੀਬ ਗੁਰਬੇ ਸਾਰੇ ਇੰਨੇ ਮਿਲ ਕੇ ਰਹਿੰਦੇ ਹਾਂ, ਸਾਡੇ 'ਚ ਕਦੇ ਵੀ ਨਫ਼ਰਤ ਦੀ ਭਾਵਨਾ ਨਹੀਂ ਆਈ। ਤੇ ਉਹ ਹਮੇਸ਼ਾ ਹੀ ਹਰੇਕ ਧੀ ਭੈਣ ਦੇ ਵਿਆਹ ਦੇ ਉੱਤੇ ਜਦ ਤੱਕ ਉਹ ਨਾ ਕਿਸੇ ਦੇ ਅਖੰਡ ਪਾਠ ਤੇ ਸਹਿਜ ਪਾਠ ਤੇ ਜਾ ਕੇ ਨਾ ਮਸਤੀ ਕਰਦਾ, ਸ਼ਾਇਦ ਉਹਨੂੰ ਆਨੰਦ ਨਹੀਂ ਆਉਂਦਾ ਸੀ ਇਸ ਗੱਲ ਦਾ। ਉਹਦੇ 'ਚ ਉਹਨੇ ਆਪਣੇ ਆਪ ਨੂੰ ਸੈਲੀਬ੍ਰਿਟੀ ਕਦੇ ਸਮਝਿਆ ਹੀ ਨਹੀਂ ਸੀ। ਪਰੰਤੂ ਅੱਜ ਤੁਹਾਨੂੰ ਵੇਖ ਕੇ ਮੇਰੀਆਂ ਅੱਖਾਂ, ਮੇਰਾ ਗਲਾ ਭਰਿਆ ਹੋਇਆ ਇਸ ਗੱਲ ਨੂੰ ਵੇਖ ਕੇ, ਮੇਰੇ ਕੋਈ ਸ਼ਬਦ ਨਹੀਂ ਇਸ ਗੱਲ ਦੇ। ਤੁਸੀਂ ਹਰ ਜੀ ਨੇ, ਹਰ ਇਸ ਪਿੰਡ ਦੇ ਵਸਿੰਦੇ ਨੇ ਇੰਨੀ ਖੁਸ਼ੀ ਮਨਾਈ। ਤੁਸੀਂ ਆਪਣਾ ਪੁੱਤ ਸਮਝ ਕੇ ਆਪਣੇ ਦਰਾਂ ਦੇ ਉੱਤੇ ਇੱਕ ਆਪਣੇ ਬੱਚੇ ਦੀ ਤਰ੍ਹਾਂ ਖੁਸ਼ ਆਮਦੀਦ ਕਿਹਾ। ਔਰ ਮੈਂ ਅਫਸੋਸ ਦੇ ਨਾਲ ਇਹ ਗੱਲ ਕਹਿੰਦਾ ਤਾਂ ਉੱਥੇ ਸਾਡੇ ਮੁਲਕ ਦੀਆਂ ਏਜੰਸੀਆਂ ਨੂੰ ਚਿੰਤਾ ਵੀ ਲੱਗੀ ਹੈ। ਜਿਹੜੇ ਹਾਲਾਤ ਮੇਰੇ ਪੁੱਤ ਦੇ ਵੀਹ ਸਾਲ ਦੀ ਉਮਰ ਦੇ ਵਿੱਚ ਬਣੇ ਸੀ, ਸ਼ਾਇਦ ਇਸ ਬਲੂਰ ਦੇ ਜੰਮਦੇ ਦੇ ਬਣ ਗਏ ਉਸ ਤਰ੍ਹਾਂ ਦੇ। ਤਾਂ ਆਪਾਂ ਸਾਰਿਆਂ ਨੇ ਮਿਲ ਕੇ ਹਰ ਇੱਕ ਆਉਣ ਵਾਲੀ ਮੁਸ਼ਕਲ ਦਾ ਸਾਹਮਣਾ ਐਵੇਂ ਜਿਵੇਂ ਕਰਾਂਗੇ। ਉਹ ਮੇਰਾ ਨਹੀਂ, ਤੁਹਾਡੇ ਸਾਰੇ ਨਗਰ ਦਾ ਪੁੱਤ ਹੈ। ਹਮੇਸ਼ਾ ਤੁਸੀਂ ਹਮੇਸ਼ਾ ਤੁਸੀਂ ਮੇਰੇ ਪਰਿਵਾਰ ਨੇ ਜਿਵੇਂ ਹੁਣ ਤੱਕ ਤੁਸੀਂ ਸਾਂਝ ਬਣਾ ਕੇ ਰੱਖੀ ਹੈ, ਮੈਂ ਉਮੀਦ ਕਰਦਾ ਤੇ ਆਪਾਂ ਅੱਗੇ ਤੋਂ ਵੀ ਮਿਲ ਜੁਲ ਕੇ, ਔਰ ਮੈਂ ਕਿਤੇ ਵੀ ਵਪਾਰ ਕਰਾਂ, ਬਿਜ਼ਨਸ ਕਰਾਂ, ਪਰੰਤੂ ਮੈਨੂੰ ਆਪਦੇ ਨਗਰ ਚ ਆਏ ਬਿਨਾਂ ਸੌਖਾ ਸਾਹ ਨਹੀਂ ਆਉਂਦਾ ਤੇ ਮੈਂ ਹਮੇਸ਼ਾ ਤੁਹਾਡੇ ਦਰਮਿਆਨ, ਤੁਹਾਡੀ ਧਰਤੀ ਤੇ ਤੁਹਾਡੀ ਸੇਵਾ ਕਰਨਾ ਹੀ ਪਸੰਦ ਕਰੂੰਗਾ। ਕੋਈ ਸ਼ਬਦ ਕਦੇ ਮੇਰੇ ਬੱਚੇ ਤੋਂ ਤੁਹਾਡੇ 'ਚ ਰਹਿੰਦਿਆਂ ਚੋਂ ਕਦੇ ਕਿਸੇ ਮਿੱਤਰ ਪਿਆਰੇ ਨਾਲ ਕਿਸੇ ਨਾਲ ਕੋਈ ਬੋਲ ਗਿਆ ਹੋਵੇ ਜਾਣੇ ਅਣਜਾਣੇ ਦੇ ਵਿੱਚ, ਤਾਂ ਉਹਦੀ ਤਰਫੋਂ ਉਹਦੀ ਜਗ੍ਹਾ ਤੇ ਅੱਜ ਮੈਂ ਖਲੋ ਕੇ ਸਾਰੇ ਨਗਰ ਨੂੰ ਇਸ ਗੱਲ ਦਾ ਦੱਸਦਾ ਵੀ ਸਾਡੀ ਕਿਸੇ ਦੇ ਨਾਲ ਕੋਈ ਵੀ ਕਦੇ ਕੋਈ ਕਹਾ ਸੁਣੀ ਹੋਗੀ ਹੋਵੇ ਤਾਂ ਅਸੀਂ ਮਾਫੀ ਜੋੜ ਚਾਹੁੰਦੇ, ਹੱਥ ਜੋੜ ਕੇ। ਹਮੇਸ਼ਾ ਤੁਹਾਡੇ ਬੱਚੇ ਬਣ ਕੇ ਤੁਹਾਡੀ ਸੇਵਾ ਕਰਦੇ ਰਹਾਂਗੇ। ਜਿੰਨਾ ਕਿ ਸਾਡੀ ਚ ਬਲ ਪਿਆ ਨਗਰ ਦੇ ਭਲੇ ਬਾਰੇ ਕੋਈ ਕਦੇ ਪਲਾਨਿੰਗ ਕਰਾਂਗੇ, ਜੇ ਕੋਈ ਕਰਾਂਗੇ ਤਾਂ ਤਾਂ ਤੁਸੀਂ ਸਾਰਿਆਂ ਨੇ ਇੰਨਾ ਪਿਆਰ ਦਿੱਤਾ। ਵਾਹਿਗੁਰੂ ਤੁਹਾਡੇ ਸਾਰਿਆਂ ਦੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ, ਤੁਸੀਂ ਤੰਦਰੁਸਤ ਰਹੋ, ਤਰੱਕੀਆਂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੱਸਿਓ।
ਸਾਨੂੰ ਖੁਸ਼ੀ ਹੈ, ਸਾਡਾ ਪੋਤਾ ਆ ਗਿਆ ਸਾਨੂੰ ਵਾਪਸ।
ਹਾਂ, ਅੱਛਾ
ਸਾਨੂੰ ਬਹੁਤ ਖੁਸ਼ੀ ਆ, ਸਾਡਾ ਛੋਟਾ ਸਿੱਧੂ ਆ ਗਿਆ।
ਅੱਛਾ, ਅੱਜ
ਤੇ ਸਾਥੋਂ ਚਾਅ ਨਹੀਂ ਚੱਕੀ ਦਾ, ਧਰਤੀ ਅਸਮਾਨ ਨਹੀਂ ਪਰ ਲੱਗਦਾ ਸਾਡਾ, ਇੰਨੀ ਖੁਸ਼ੀ ਹੈ।
ਅੱਛਾ, ਅੱਜ ਹੋਲੀ ਦਾ ਤਿਉਹਾਰ ਉਵੇਂ ਮਨਾਤਾ ਜਿਵੇਂ ਸਿੱਧੂ
ਹਾਂ, ਉਹ ਮੈਂ ਜਿਵੇਂ ਸਾਡਾ ਸਿੱਧੂ ਮਨਾਉਂਦਾ ਸੀ।
ਸਿੱਧੂ ਕੀ ਕੁਝ ਕਰਦਾ ਸੀ ਹੋਲੀ ਦੇ ਤਿਉਹਾਰ ਤੇ?
ਸਿੱਧੂ ਤਾਂ ਪੁੱਛੀ ਨਾ, ਉਹ ਤਾਂ ਜਵਾਕ ਹੀ ਸਾਡਾ।
ਹੈ,
ਹਾਂ, ਸਾਡੀਆਂ ਗਲੀਆਂ ਦਾ ਰੌਣਕ ਸੀ ਉਹ।
ਅੱਜ ਫੇਰ ਮੁੜ ਆਈਆਂ ਰੌਣਕਾਂ।
ਹਾਂ ਹਾਂ, ਉਹੀ ਰੌਣਕਾਂ ਫੇਰ ਆ ਗਈਆਂ ਜਿਹੜੀਆਂ ਸਿੱਧੂ ਵੇਲੇ ਸੀ, ਉਹੀ ਰੌਣਕਾਂ ਵਾਪਸ ਫੇਰ ਆ ਗਈਆਂ।
ਅੱਛਾ, ਕਹਿੰਦੇ ਆਹ ਸੱਥ 'ਚ ਬਹਿੰਦਾ ਸੀ ਵੱਧ।
ਇੱਥੇ ਬਹਿੰਦਾ ਸੀ, ਆ ਸੱਤ ਚ ਗਿਆਰਾਂ ਵਜੇ ਤੱਕ ਦਿਨੇ ਵੀ ਆਈ ਨਹੀਂ ਪਤਾ ਉਹਦਾ ਕਿਆ ਕਿਆ ਗੇੜੇ ਲਾ ਜਾਂਦਾ, ਸਾਨੂੰ ਪਤਾ ਹੀ ਨਹੀਂ ਲੱਗਦਾ।
ਅੱਛਾ
ਅਸੀਂ ਤਾਂ ਮੈਂ ਤਾਂ ਕਹਿ ਦਿੰਦੀ ਉਹ ਤੇ ਖੜੀ, ਉਹ ਸਿੱਧੂ ਲੰਘ ਗਿਆ, ਸਿੱਧੂ ਲੰਘ ਗਿਆ।
ਅੱਛਾ
ਜਵਾਕਾਂ ਨੂੰ ਪਤਾ ਹੀ ਨਹੀਂ ਸੀ ਲੱਗਦਾ ਮਿਲਣ ਵਾਲਿਆਂ ਨੂੰ, ਕਿਤੇ ਸਾਈਕਲ ਤੇ ਆ ਗਿਆ, ਕਿਤੇ ਤੁਰ ਕੇ ਆ ਗਿਆ।
ਅੱਛਾ
ਬੜਾ ਤਾਂ ਤੁਰ ਕੇ ਹੀ ਆਉਂਦਾ।
ਅੱਛਾ,
ਕੁੱਲ ਨੂੰ ਮੰਨਦਾ, ਕੁੱਲ ਨੂੰ ਮਿਲ ਕੇ ਜਾਂਦਾ, ਕੋਈ ਵੀ ਵੱਡੇ ਤੋਂ ਛੋਟਾ, ਛੋਟਿਆਂ ਨਾਲ ਬਾਹਲਾ ਪਿਆਰ ਕਰਦਾ।
ਕੀ ਬਾਤ।
ਬਹੁਤ ਖੁਸ਼ੀ ਹੈ ਜੀ ਸਾਨੂੰ ਸਿੱਧੂ ਦੇ ਆਉਣ ਦੀ ਜੀ।
ਅੱਛਾ
ਅਸੀਂ ਜੀ ਬਹੁਤ ਉਹ ਕਰਾਂਗੇ ਜੀ। ਹਜੇ ਆਪ ਨੇ ਆਉਣਾ, ਬਾਈ ਸਾਹਿਬ ਨੇ, ਸਰਪੰਚ ਨੇ ਇੱਥੇ ਆਉਂਦਾ ਜੀ, ਸਾਡੇ ਕੋਲੇ ਪਹੁੰਚਦਾ।
ਅੱਛਾ, ਹਾਂ, ਅੱਛਾ। ਅੱਜ ਫਿਰ ਪੂਰਾ ਮਾਹੌਲ ਨਿੰਮ ਨੂੰ ਬੰਨਤਾ, ਕਹਿੰਦੇ ਛੋਟਾ ਸ਼ੁਭ ਆ ਗਿਆ ਵਾਪਸ।
ਹਾਂਜੀ ਨਿੰਮ ਜੀ, ਹਾਂ ਅਸੀਂ ਬਣਤਾ ਜੀ। ਆ ਗਿਆ ਜੀ, ਆ ਗਿਆ, ਸਾਡਾ ਛੋਟਾ ਆ ਗਿਆ ਸੁੱਭ
ਅੱਛਾ, ਕਿੰਨਾ ਕੁ ਮਾਹੌਲ ਬਣਦਾ ਸੀ ਸਿੱਧੂ ਉਰੇ?
ਜੀ। ਬਹੁਤ ਜ਼ਿਆਦਾ ਹੀ ਬਣਦਾ ਸੀ, ਇੱਥੇ ਆ ਕੇ ਬਹਿੰਦਾ ਸੀ ਉਹ।
ਅੱਛਾ,
ਹਾਂਜੀ, ਉਹਨੇ ਆ ਕੇ ਜਦੋਂ ਹੋਲੀ ਹੁੰਦੀ ਉਹ ਸਾਰਿਆਂ ਨਾਲ ਖੇਡਦਾ ਜੀ।
ਲੰਮੇ ਟਾਈਮ ਤੋਂ ਖੁਸ਼ੀ ਨਹੀਂ ਮਨਾਈ ਸੀ ਪਿੰਡ ਨੇ ਅੱਜ
ਨਾ ਜੀ, ਨਾ ਜੀ, ਨਵੇਂ ਹੁਣ ਬਣਾਈ ਅਸੀਂ, ਹੁਣ ਬਣਾਈ ਹੈ।
ਹੈ। ਕਿੰਨਾ ਟਾਈਮ ਹੋ ਗਿਆ
ਬਹੁਤ ਜੀ, ਬਹੁਤ ਹੋ ਗਿਆ ਜੀ।
ਅੱਜ ਫੇਰ ਹੁਣ ਤਾਂ ਨਹੀਂ ਮੁੜਨ ਦਿੰਦੇ ਖੁਸ਼ੀਆਂ ਹੈ।
ਨਾ ਜੀ, ਨਾ ਜੀ, ਹੁਣ ਤਾਂ ਅਸੀਂ ਉਸ ਤੋਂ ਬਾਅਦ ਖੁਸ਼ੀਆਂ ਬਣਾਵਾਂਗੇ ਜੀ।
ਅੱਛਾ, ਉਦੋਂ ਵੱਧ ਮਨਾਓਗੇ ਖੁਸ਼ੀਆਂ।
ਹਾਂਜੀ।
ਕੀ ਬਾਤ ਹੈ। ਲੈ ਕੇ ਨਾਲ ਆ ਗਿਆ ਹੈ।
ਕੇ ਲੈ ਕੇ ਗਏ ਸੀ।
ਮਾਤਾ, ਕੀ ਨਾਮ ਹੈ?
ਮਨਜੀਤ ਕੌਰ।
ਮਾਤਾ, ਰੰਗ ਵੀ ਤੇ ਨਿੰਮ ਨੂੰ ਬੰਨਿਆ, ਅੱਜ ਕੀ ਗੱਲਬਾਤ ਹੈ, ਦੱਸਿਓ।
ਸਾਨੂੰ ਖੁਸ਼ੀ ਹੈ।
ਹਾਂ।
ਸਾਡਾ ਪੋਤਾ ਆ ਗਿਆ ਸਾਨੂੰ ਵਾਪਸ।
ਅੱਛਾ।
ਸਾਨੂੰ ਬਹੁਤ ਖੁਸ਼ੀ ਆ, ਸਾਡਾ ਛੋਟਾ ਸਿੱਧੂ ਆ ਗਿਆ।
ਅੱਛਾ।
ਤੇ ਸਾਥ ਚਾਹ ਨਹੀਂ ਚੱਕੀ ਦਾ, ਧਰਤੀ ਸਮਾਨ ਨਹੀਂ ਪਰ ਲੱਗਦਾ ਸਾਡਾ, ਇੰਨੀ ਖੁਸ਼ੀ ਆ।
ਅੱਜ ਹੋਲੀ ਦਾ ਤਿਉਹਾਰ ਉਵੇਂ ਮਨਾਤਾ ਜਿਵੇਂ
ਹਾਂ, ਉਹ ਮੈਂ ਜਿਵੇਂ ਸਾਡਾ ਸਿੱਧੂ ਮਨਾਉਂਦਾ ਸੀ।
ਸਿੱਧੂ ਕੀ ਕੁਝ ਕਰਦਾ ਸੀ ਹੋਲੀ ਦੇ ਤਿਉਹਾਰ ਤੇ?
ਸਿੱਧੂ ਤਾਂ ਪੁੱਛੀ ਨਾ, ਉਹ ਤਾਂ ਜਵਾਕ ਹੀ ਸਾਡਾ।
ਹੈਂ?
ਹਾਂ, ਸਾਡੀਆਂ ਗਲੀਆਂ ਦਾ ਰੌਣਕ ਸੀ ਉਹ।
ਅੱਜ ਫੇਰ ਮੁੜ ਆਈਆਂ ਰੌਣਕਾਂ।
ਹਾਂ, ਉਹੀ ਰੌਣਕਾਂ ਫੇਰ ਆ ਗਈਆਂ ਜਿਹੜੀਆਂ ਸਿੱਧੂ ਵੇਲੇ ਸੀ, ਉਹੀ ਰੌਣਕਾਂ ਵਾਪਸ ਫੇਰ ਆ ਗਈਆਂ।
ਕਹਿੰਦੇ ਆਹ ਸੱਥ 'ਚ ਬਹਿੰਦਾ ਸੀ ਵੱਧ।
ਆ ਇੱਥੇ ਬਹਿੰਦਾ ਸੀ ਆ ਸੱਥ ਚ ਗਿਆਰਾਂ ਵਜੇ ਤੱਕ, ਦਿਨੇ ਵੀ ਆਈ ਨਹੀਂ ਪਤਾ ਉਹਦਾ ਕਿਆ ਕਿਆ ਗੇੜੇ ਲਾ ਜਾਂਦਾ।
ਅੱਛਾ।
ਸਾਨੂੰ ਪਤਾ ਹੀ ਨਹੀਂ ਲੱਗਦਾ। ਅਸੀਂ ਤਾਂ ਮੈਂ ਤਾਂ ਕਹਿ ਦਿੰਦੀ ਉਹ ਤੇ ਖੜੀ, ਉਹ ਸਿੱਧੂ ਲੰਘ ਗਿਆ, ਸਿੱਧੂ ਲੰਘ ਗਿਆ। ਜਵਾਕਾਂ ਨੂੰ ਪਤਾ ਹੀ ਨਹੀਂ ਸੀ ਲੱਗਦਾ ਮਿਲਣ ਵਾਲਿਆਂ ਨੂੰ, ਕਿਤੇ ਸਾਈਕਲ ਤੇ ਆ ਗਿਆ, ਕਿਤੇ ਤੁਰ ਕੇ ਆ ਗਿਆ, ਬੜਾ ਤਾਂ ਤੁਰ ਕੇ ਹੀ ਆਉਂਦਾ।
ਅੱਛਾ।
ਕੁੱਲ ਨੂੰ ਮੰਨਦਾ, ਕੁੱਲ ਨੂੰ ਮਿਲ ਕੇ ਜਾਂਦਾ, ਕੋਈ ਵੀ ਵੱਡੇ ਤੋਂ ਛੋਟਾ, ਛੋਟਿਆਂ ਨਾਲ ਵਾਲਾ ਪਿਆਰ ਕਰਦਾ। ਜਿਹੜੇ ਛੋਟੀ।
ਭੈਣ ਜੀ, ਕੀ ਨਾਮ ਹੈ?
ਪਰਮਜੀਤ ਕੌਰ ਹੈ ਜੀ ਮੇਰਾ ਨਾਮ।
ਜੀ ਜੀ ਅੱਜ ਰੰਗ ਰੁੰਗ ਖੇਡੀ ਜਾਂਦੇ ਹੋ ਪੂਰਾ ਹਨਾ, ਇੱਕ ਦੂਜੇ ਨਾਲ।
ਹਾਂਜੀ, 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 ਹਾਂਜੀ।
ਤੇ ਸਿੱਧੂ ਦੇ ਆਉਣ ਦੀ ਖੁਸ਼ੀ ਮਨਾ ਰਹੇ ਹੋ?
ਬਹੁਤ ਖੁਸ਼ੀ ਹੈ ਜੀ ਸਾਨੂੰ ਸਿੱਧੂ ਦੇ ਆਉਣ ਦੀ ਜੀ।
ਅੱਛਾ।
ਅਸੀਂ ਜੀ ਬਹੁਤ ਉਹ ਕਰਾਂਗੇ ਜੀ। ਹਜੇ ਆਪ ਨੇ ਆਉਣਾ, ਬਾਈ ਸਾਹਿਬ ਨੇ, ਸਰਪੰਚ ਨੇ ਇੱਥੇ ਆਉਂਦਾ ਜੀ, ਸਾਡੇ ਕੋਲੇ ਪਹੁੰਚਦਾ।
ਅੱਛਾ। ਅੱਜ ਫਿਰ ਪੂਰਾ ਮਾਹੌਲ ਨਿੰਮ ਨੂੰ ਬੰਨਤਾ?
ਹਾਂਜੀ। ਨਿੰਮ ਜੀ, ਹਾਂ ਸੀ ਬਣਤਾ ਜੀ।
ਕਹਿੰਦੇ ਛੋਟਾ ਸ਼ੁਭ ਆ ਗਿਆ ਵਾਪਸ।
ਆ ਗਿਆ ਜੀ, ਆ ਗਿਆ, ਸਾਡਾ ਛੋਟਾ ਆ ਗਿਆ ਸੁੱਭ।
ਅੱਛਾ, ਕਿੰਨਾ ਕੁ ਮਾਹੌਲ ਬਣਦਾ ਸੀ ਸਿੱਧੂ ਉਰੇ?
ਜੀ ਬਹੁਤ ਜ਼ਿਆਦਾ ਹੀ ਬਣਦਾ ਸੀ, ਇੱਥੇ ਆ ਕੇ ਬਹਿੰਦਾ ਸੀ ਉਹ।
ਅੱਛਾ।
ਹਾਂਜੀ, ਉਹਨੇ ਆ ਕੇ ਜਦੋਂ ਹੋਲੀ ਹੁੰਦੀ ਉਹ ਸਾਰਿਆਂ ਨਾਲ ਖੇਡਦਾ ਜੀ।
ਲੰਮੇ ਟਾਈਮ ਤੋਂ ਖੁਸ਼ੀ ਨਹੀਂ ਮਨਾਈ ਸੀ ਪਿੰਡ ਦੇ
ਨਾ ਜੀ, ਨਾ ਜੀ, ਨਵੇਂ ਹੁਣ ਬਣਾਈ ਅਸੀਂ।
ਹੈਂ? ਕਿੰਨਾ ਟਾਈਮ ਹੋ ਗਿਆ?
ਹੁਣ ਬਣਾਈ ਹੈ। ਬਹੁਤ ਜੀ, ਬਹੁਤ ਹੋ ਗਿਆ ਜੀ।
ਅੱਜ ਫੇਰ ਹੁਣ ਤਾਂ ਨਹੀਂ ਮੁੜਨ ਦਿੰਦੇ ਖੁਸ਼ੀ?
ਨਾ ਜੀ, ਨਾ ਜੀ, ਹੁਣ ਤਾਂ ਅਸੀਂ ਉਸ ਤੋਂ ਬਾਅਦ ਖੁਸ਼ੀਆਂ ਬਣਾਵਾਂਗੇ ਜੀ।
ਅੱਛਾ, ਉਦੋਂ ਵੱਧ ਮਨਾਵਾਂਗੇ।
ਹਾਂਜੀ।
ਸਾਡਾ ਸਿੱਧੂ ਵਾਪਸ ਆ ਗਿਆ ਵੀਰੇ, ਸਾਨੂੰ ਇੰਨੀ ਖੁਸ਼ੀ ਆ ਬਹੁਤ ਜ਼ਿਆਦੇ, ਕਿਉਂ ਕਿਉਂਕਿ ਸਾਡੇ ਸਾਰੇ ਤਿਉਹਾਰ ਫਿੱਕੇ ਪੈ ਚੱਲੇ ਸੀ। ਅੱਜ ਸਾਡੇ ਉਹ ਪੋਤਾ ਵਾਪਸ ਆਉਣ ਕਰਕੇ ਨਾ ਸਾਡੀ ਦੁੱਗਣੀ ਖੁਸ਼ੀ ਹੋ ਗਈ। ਹਾਂ।